ਜਿਹੜੇ ਆਪਦੇ ਆਪ ਨੂੰ ਖੱਬੀ ਖਾਨ ਕਹਾਉਂਦੇ ਆ, ਖਾਨ ਇੰਡਸਟਰੀ ਦੇ ਜਿਹੜੇ ਹੈਗੇ ਆ ਕਲਾਕਾਰ, ਜਿਹੜੇ ਆਪਣੇ ਮੈਂ ਕਿ ਲਾ ਲਓ ਅਮੀਰ ਖਾਨ ਵਰਗੇ, ਸਲਮਾਨ ਖਾਨ ਵਰਗੇ ਲਾ ਲਓ, ਪਲੇਟਾਂ ਚੱਕੀ ਖੜੇ ਸੀ, ਵੇਟਰਾਂ ਦਾ ਕੰਮ ਲਿਆ ਅਗਲਿਆਂ ਨੇ, ਅਗਲੇ ਨੇ ਆਪਦੀ ਤਾਕਤ ਦਿਖਾਈ ਆ। ਵੀਰ ਦੀ ਵੀਡੀਓ ਮੈਂ ਕਿ ਬੜੀ ਵਾਇਰਲ ਹੋ ਰਹੀ ਸੀ, ਜਿਹੜਾ ਦੱਸ ਰਿਹਾ ਸੀ ਕਿ ਨੌ ਨਿਹਾਲ ਜੀ ਦਾ ਵਿਆਹ ਹੋਇਆ ਸੀ, ਇਹ ਕੀ ਰੀਸਾਂ ਕਰਨਗੇ। ਉਹ ਮੈਂ ਕਹਿਣਾ ਰੀਸਾਂ ਕਰ ਵੀ ਨਹੀਂ ਸਕਦੇ, ਉਹਦਾ ਕੰਪੈਰੀਜ਼ਨ ਕਰਨਾ ਹੀ ਗਲਤ ਆ ਯਾਰ। ਇੱਕ ਪਾਸੇ ਨੌ ਨਿਹਾਲ ਦੇ ਵਿਆਹ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਨੇ ਲੋਕਾਂ ਨੂੰ ਦਾਨ ਦਿੱਤਾ ਸੀ, ਤੇ ਇਹਨਾਂ ਨੇ ਪਿੱਛੇ ਜੇ ਕੀ ਕੀਤਾ, ਇਸੇ ਵਿਆਹ ਦੇ ਚੱਲਦੇ ਦੌਰਾਨ ਹੀ ਜੀਓ ਨੇ ਰੇਟ ਵਧਾਤੇ ਤੇ 5000 ਕਰੋੜ ਰੁਪਈਆ ਜਿਹੜਾ ਖਰਚ ਆਇਆ ਨਾ ਵਿਆਹ ਤੇ, ਉਹਦਾ ਤੁਹਾਡੇ ਤੋਂ ਕੱਢ ਵੀ ਲਿਆ। ਤੁਹਾਡੀਆਂ ਜੁੱਤੀਆਂ ਤੁਹਾਡੇ ਸਿਰ ਮਾਰੀਆਂ ਗਈਆਂ। 155 ਰੁਪਏ ਵਾਲਾ ਜੀਓ ਦਾ ਪਲਾਨ 199 ਰੁਪਏ ਦਾ ਹੋ ਗਿਆ, 239 ਵਾਲਾ 299 ਰੁਪਏ ਦਾ ਹੋ ਗਿਆ ਤੇ 666 ਵਾਲਾ ਪਲਾਨ 799 ਦਾ ਹੋ ਗਿਆ। ਤੇ ਅਸੀਂ ਤਾੜੀਆਂ ਪਾਈ ਜਾਂਦੇ ਆ, ਗੂਠੇ ਚੱਕੀ ਜਾਂਦੇ ਆ, ਉਹਨੂੰ ਸ਼ੇਅਰ ਕਰੀ ਜਾਂਦੇ ਆ। ਜੇ ਅੰਬਾਨੀਆਂ ਦੀ ਰੀਸ ਨਾ ਨਾ ਕੀਤੀ ਪੰਜਾਬੀਓ, ਤਾਂ ਨੰਗ ਹੋ ਜਾਓਗੇ, ਯਾਦ ਰੱਖਿਓ ਮੇਰੀ ਗੱਲ। ਮੈਂ ਪਹਿਲਾਂ ਇਹ ਦੱਸ ਦਿਆਂ ਕਿ ਕਿਹੜੇ ਪੱਖ ਦੀ ਮੈਂ ਗੱਲ ਕਰਦਾ ਕਿ ਅੰਬਾਨੀਆਂ ਦੇ ਵਿਆਹ ਦੀ ਰੀਸ ਕਰੇ ਬਿਨਾਂ ਨਾ ਪੰਜਾਬੀ ਨੰਗ ਹੋ ਜਾਣਗੇ। ਕਿਵੇਂ ਹੋਣਗੇ? ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਵੀ ਅੰਬਾਨੀਆਂ ਦੀ ਜਿਹੜੀ ਖਰਚ ਹੋਇਆ 5000 ਕਰੋੜ ਨਾ ਦੇਖਿਓ ਤੇ ਉਹਨਾਂ ਦੀ ਐਸ਼ ਪ੍ਰਸਤੀ ਨਾ ਦੇਖੋ, ਇਹ ਦੇਖੋ ਵੀ ਅੰਬਾਨੀਆਂ ਦੀ ਆਮਦਨ ਕਿੰਨੀ ਆ ਤੇ ਆਮਦਨ ਦਾ ਕਿੰਨਾ ਹਿੱਸਾ ਉਹ ਆਪਦੇ ਵਿਆਹਾਂ ਤੇ ਖਰਚ ਕਰਦੇ ਆ। ਅੰਬਾਨੀਆਂ ਦੀ ਕੁੱਲ ਆਮਦਨ ਪਤਾ ਕਿੰਨੀ ਹੈ? 123 ਬਿਲੀਅਨ ਡਾਲਰ ਆਮਦਨ ਆ ਉਹਨਾਂ ਦੀ। ਤੇ ਮੋਟਾ ਜਿਹਾ ਹਿਸਾਬ ਜੇ ਅਸੀਂ ਲਾਉਣਾ ਹੋਵੇ, ਜੇ ਡਾਲਰ ਦਾ ਰੇਟ ਅੱਜ 83 ਰੁਪਏ 63 ਪੈਸੇ ਦੇ ਅੱਜ ਦੇ ਹਿਸਾਬ ਨਾਲ ਕੱਢਣਾ ਹੋਵੇ, ਤਾਂ ਪੰਜਾਬ ਮੈਂ ਕਿ ਅੰਬਾਨੀਆਂ ਦੀ ਆਮਦਨ ਕਿੰਨੀ ਆ? 10,28,649 ਕਰੋੜ ਰੁਪਏ ਬਣਦੀ ਆ ਆਮਦਨ। ਤੇ ਜੇ ਉਹਦੇ ਹਿਸਾਬ ਨਾਲ 5000 ਕਰੋੜ ਦੀ ਰੇਸ਼ੋ ਕੱਢਣੀ ਹੋਵੇ, ਤਾਂ ਆਪਦੀ ਕੁੱਲ ਜਿੰਨੀ ਸੰਪਤੀ ਆ ਉਹਨਾਂ ਕੋਲੇ, ਵਰਥ ਜਿਹੜੀ ਆਪਾਂ ਕਹਿ ਦਿੰਨੇ ਆ, ਉਹਦਾ 0.5% ਖਰਚ ਕੀਤਾ। ਤੇ ਹੁਣ ਪੰਜਾਬੀ ਉਹ ਐਵਰੇਜ ਸਾਡੇ ਲੋਕਾਂ ਕੋਲੇ 10 ਕਿੱਲੇ ਜ਼ਮੀਨ ਵੀ ਹੈ ਨਹੀਂ, ਤੇ 10 ਕਿੱਲਿਆਂ ਦੇ ਹਿਸਾਬ ਨਾਲ ਜੇ ਆਪਾਂ 20 ਲੱਖ ਨੂੰ ਰੇਟ ਲਾਈਏ ਤਾਂ ਵੱਧ ਤੋਂ ਵੱਧ ਕਿੰਨੇ ਦੀ ਬਣਦੀ ਆ? 2 ਕਰੋੜ ਦੀ ਜਾਇਦਾਦ ਬਣਦੀ ਆ ਆਮ ਸਧਾਰਨ ਜ਼ਿਮੀਂਦਾਰ ਕੋਲੇ। ਤੇ ਉਹਦਾ 0.5% ਕੱਢ ਕੇ ਦੇਖੋ ਕਿੰਨਾ ਬਣਦਾ? 1 ਲੱਖ ਰੁਪਈਆ ਬਣਦਾ। ਆਪਦੀ ਆਮਦਨ ਦਾ 0.5% ਜੇ ਖਰਚ ਕੀਤਾ ਤਾਂ ਰੇਸ਼ੋ ਦੇ ਹਿਸਾਬ ਨਾਲ ਮੈਂ ਕਹਿਣਾ ਜੇ 1 ਲੱਖ ਰੁਪਇਆ 10 ਕਿੱਲੇ ਵਾਲੇ ਨੂੰ ਕੀ ਆਪਦੀ ਕੁੜੀ ਦੇ ਜਾਂ ਮੁੰਡੇ ਦੇ ਵਿਆਹ ਤੇ ਖਰਚ ਕਰਨਾ ਚਾਹੀਦਾ, ਫਿਰ ਬਚੋਗੇ, ਨਹੀਂ ਉੱਜੜੋਗੇ, ਯਾਦ ਰੱਖਿਓ। ਮੈਂ ਇਸੇ ਕਰਕੇ ਕਹਿਣਾ ਕਿ ਅੰਬਾਨੀਆਂ ਦੇ ਵਿਆਹ ਦੇ ਇਸ ਪੱਖ ਨੂੰ ਵੀ ਧਿਆਨ 'ਚ ਰੱਖ ਲਿਓ ਕਿ ਅਗਲੇ ਕਮਾਉਂਦੇ ਕਿੰਨੇ ਆ। ਹੁਣ ਮੁਕੇਸ਼ ਅੰਬਾਨੀ ਕੀ ਹੈ, ਇੱਕ ਮਹੀਨੇ ਦੀ 4286 ਕਰੋੜ ਰੁਪਏ ਆਮਦਨ ਆ ਉਹਦੀ ਇੱਕ ਮਹੀਨੇ ਦੀ। ਤੇ ਜੇ ਆਪਾਂ ਕੀ ਆ ਇੱਕ ਦਿਨ ਦੀ ਕੱਢਣੀ ਹੋਵੇ, 197.8 ਕਰੋੜ ਰੁਪਏ ਆਮਦਨ ਬਣਦੀ ਆ। ਤੇ ਇੱਕ ਸਕਿੰਟ ਦੇ ਅਗਲਾ ਕਿੰਨੇ ਕਮਾਉਂਦਾ? 23,000 ਰੁਪਏ ਇੱਕ ਸਕਿੰਟ ਦੇ ਮੁਕੇਸ਼ ਅੰਬਾਨੀ ਕਮਾਉਂਦਾ, ਜਿਹਦੇ ਪੁੱਤ ਦਾ ਵਿਆਹ ਸੀ। ਤੇ ਤੁਸੀਂ ਕਮਾਉਣੇ ਕੀ ਹੋ? ਇਸੇ ਕਰਕੇ ਕਹਿਣਾ ਕਿ ਆਪਦੇ ਖਰਚੇ ਦਾ ਨਾ ਹਿਸਾਬ ਕਿਤਾਬ ਲਾ ਲਿਆ ਕਰੋ, ਜਿਨ੍ਹਾਂ ਦੀਆਂ ਵੀਡੀਓ ਦੇਖ ਦੇਖ ਕੇ ਆਪਾਂ ਕੀ ਆ ਅੱਡੀਆਂ ਚੱਕ ਕੇ ਫਾਹੇ ਲੈਨੇ ਆ ਤੇ ਮੁੜ ਕੇ ਫਿਰ ਕੀ ਆ ਸਾਰੀ ਉਮਰ ਨਰਕ ਭੋਗਦੇ ਆ। ਇਸੇ ਕਰਕੇ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਣਾ। ਜੇ ਤੁਹਾਨੂੰ ਜਾਇਜ਼ ਲੱਗਦਾ ਤਾਂ ਇਸ ਗੱਲ ਨੂੰ ਸ਼ੇਅਰ ਜ਼ਰੂਰ ਕਰ ਦਿਓ, ਸ਼ੇਅਰ ਦਾ ਬਟਨ ਦੱਬ ਕੇ, ਕਿ ਇਸ ਚੀਜ਼ ਤੋਂ ਆਪਾਂ ਸਿੱਖਣਾ ਕੀ ਆ। ਅਸੀਂ ਮਹਿੰਗੇ ਕੱਪੜਿਆਂ ਦੇ ਦੇਖੀ ਜਾਂਦੇ ਆ, ਉਹਨਾਂ ਦੇ ਮਹਿੰਗੇ ਮਹਿੰਗੇ ਵੱਡੇ ਕਲਾਕਾਰ, ਫਿਰ ਸਾਡੀ ਜਿੰਨੀ ਔਕਾਤ ਹੁੰਦੀ ਆ ਅਸੀਂ ਹੇਠਲੇ ਕਲਾਕਾਰ ਸੱਦ ਲੈਂਦੇ ਆ। ਅਗਲੇ ਨੇ ਆਪਦੀ ਤਾਕਤ ਦਿਖਾਈ ਆ।
ਹੁਣ ਮਸਲਾ ਕੀ ਹੈ, ਇਕਨੋਮਿਕਸ ਦੇ ਵਿੱਚ ਵੀ ਕੀ ਆ, ਸਾਨੂੰ ਇੱਕ ਥਿਊਰੀ ਹੁੰਦੀ ਸੀ ਜੇ ਦੱਸਿਆ ਜਾਂਦਾ ਸੀ ਕਿ ਸਭ ਤੋਂ ਪਹਿਲਾਂ ਆਪਦੀਆਂ ਕੀ ਆ ਬੰਦਾ ਜ਼ਰੂਰਤਾਂ ਪੂਰੀਆਂ ਕਰਦਾ, ਰੋਟੀ, ਕੱਪੜੇ, ਮਕਾਨ ਦੀ। ਜਦੋਂ ਉਹ ਪੂਰੀਆਂ ਹੋ ਜਾਣ, ਫਿਰ ਬੰਦਾ ਕੀ ਕਰਦਾ? ਥੋੜੀਆਂ ਲਗਜ਼ਰੀ ਜਿਹੜੀਆਂ ਚੀਜ਼ਾਂ ਨੇ, ਕੰਫਰਟ ਕੰਨੀ ਜਾਂਦਾ ਪਹਿਲਾਂ, ਆਰਾਮਦਾਇਕ ਚੀਜ਼ਾਂ, ਫਿਰ ਮਹਿੰਗੀਆਂ ਚੀਜ਼ਾਂ ਖਰੀਦਣ ਲੱਗ ਜਾਂਦਾ। ਤੇ ਜਦੋਂ ਕੀ ਆ ਉਹ ਵੀ ਕੀ ਆ ਪੈਸਾ ਹੋਰ ਵੱਧ ਜਾਂਦਾ, ਫਿਰ ਬੰਦਾ ਕੀ ਕਰਦਾ? ਫਿਰ ਬੰਦਾ ਦਿਖਾਵੇ ਕੰਨੀ ਪੈਂਦਾ। ਇਹ ਗੱਲ ਮੁਲਕਾਂ ਤੇ ਵੀ ਲਾਗੂ ਹੁੰਦੀ ਆ। ਤੇ ਫਿਰ ਉਹ ਦਿਖਾਵਾ ਕਿਵੇਂ ਕਰਦਾ? ਦੂਜਿਆਂ ਦੇ ਪ੍ਰਭਾਵ ਪਾਉਂਦਾ, ਦਿਖਾਉਂਦਾ, ਫਿਰ ਆਪਦਾ ਐਕਸਪ੍ਰੈਸ਼ਨ ਕਰਦਾ। ਅਮਰੀਕਾ ਵੀ ਇਹੀ ਕੰਮ ਕਰਦਾ, ਅੰਬਾਨੀ ਵਰਗੇ ਵੀ ਇਹੀ ਕੰਮ ਕਰਦੇ ਆ, ਵੱਡੇ ਘਰਾਣੇ ਆ। ਇਹ ਫਿਰ ਕੀ ਕਰਦੇ? ਫਿਰ ਪੈਸਾ ਲਾਉਣ ਵਿਚਾਰੇ ਕਿੱਥੇ? ਫਿਰ ਜੁੱਤੀਆਂ ਤੇ, ਘੜੀਆਂ ਤੇ, ਹੋਰ ਚੀਜ਼ਾਂ ਤੇ ਪੈਸਾ ਲਾਈ ਜਾਂਦੇ ਆ। ਤੇ ਸਾਡੇ ਪੁੱਤ ਜਿਹੜੇ ਹੈਗੇ ਆ, ਉਹ ਆਪਦੀ ਔਕਾਤ ਜ਼ਰੂਰ ਦੇਖਣ। ਤੇ 10 ਕਿੱਲਿਆਂ ਵਾਲਾ ਅੱਜ ਘੱਟ ਤੋਂ ਘੱਟ 50 ਲੱਖ ਰੁਪਈਆ ਲਾ ਰਿਹਾ। 50 ਲੱਖ ਜੇ ਕੀ ਆ ਆਮ ਦੇਖੀਏ ਤਾਂ ਕਿਵੇਂ ਬਣਦਾ, ਆਪਾਂ ਸਾਰੇ ਬਿਹਤਰ ਜਾਣਦੇ ਆ। 1 ਲੱਖ ਰੁਪਏ ਦੀ ਰੇਸ਼ੋ ਪੈਂਦੀ ਆ 10 ਕਿੱਲਿਆਂ ਵਾਲੇ ਬੰਦੇ ਦੀ, ਜੇ ਮੁਕੇਸ਼ ਅੰਬਾਨੀ ਦੀ ਰੀਸ ਕਰਨੀ ਆ। ਨਹੀਂ ਫਿਰ ਕੀ ਆ, ਉਹਦੇ ਬਰਾਬਰ ਅੱਪੜ ਕੇ ਪਹਿਲਾਂ ਦੇਖ ਲਓ। ਤਾਂ ਕੀ ਇੱਕ ਗੱਲ ਉਹਨੇ ਸਾਬਤ ਕਰਤੀ ਵੀ ਪੈਸੇ ਨਾਲ ਕੁਝ ਵੀ ਖਰੀਦਿਆ ਜਾਂਦਾ। ਜਿਹੜੇ ਆਪਦੇ ਆਪ ਨੂੰ ਖੱਬੀ ਖਾਨ ਕਹਾਉਂਦੇ ਆ, ਖਾਨ ਇੰਡਸਟਰੀ ਦੇ ਜਿਹੜੇ ਹੈਗੇ ਆ ਕਲਾਕਾਰ, ਜਿਹੜੇ ਆਪਣੇ ਮੰਨ ਕੇ ਲਾ ਲਓ ਅਮੀਰ ਖਾਨ ਵਰਗੇ, ਸਲਮਾਨ ਖਾਨ ਵਰਗੇ ਲਾ ਲਓ, ਪਲੇਟਾਂ ਚੱਕੀ ਖੜੇ ਸੀ, ਵੇਟਰਾਂ ਦਾ ਕੰਮ ਲਿਆ ਅਗਲਿਆਂ ਨੇ, ਅਗਲੇ ਨੇ ਆਪਦੀ ਤਾਕਤ ਦਿਖਾਈ ਆ। ਹੋਰ ਵੀ ਜਿਹੜੇ ਕੀ ਆ ਕਹਿੰਦੇ ਕਹਾਉਂਦੇ ਆਪਦੇ ਆਪ ਨੂੰ ਸਿੰਗਰ ਨੇ, ਹੋਰ ਨੇ, ਉਹਨਾਂ ਦੇ ਵਿਆਹਾਂ ਦੇ ਵਿੱਚ ਕਿਵੇਂ ਆਏ ਸੀ ਆਪਾਂ ਬਿਹਤਰ ਜਾਣਦੇ ਆ। ਤੇ ਲੋਕ ਕੀ ਆ ਕਰ ਰਹੇ ਆ, ਉਹਦਾ ਕੰਪੈਰੀਜ਼ਨ ਕਰ ਰਹੇ ਆ ਬੜੇ ਕੀ ਆ। ਕੱਲ ਇੱਕ ਮੈਂ ਕਿ ਵੀਰ ਦੀ ਵੀਡੀਓ ਮੈਂ ਕਿ ਬੜੀ ਵਾਇਰਲ ਹੋ ਰਹੀ ਸੀ, ਜਿਹੜਾ ਦੱਸ ਰਿਹਾ ਸੀ ਕਿ ਨੌ ਨਿਹਾਲ ਜੀ ਦਾ ਵਿਆਹ ਹੋਇਆ ਸੀ, ਇਹ ਕੀ ਰੀਸਾਂ ਕਰਨਗੇ। ਉਹ ਮੈਂ ਕਹਿਣਾ ਰੀਸਾਂ ਕਰ ਵੀ ਨਹੀਂ ਸਕਦੇ, ਉਹਦਾ ਕੰਪੈਰੀਜ਼ਨ ਕਰਨਾ ਹੀ ਗਲਤ ਆ ਯਾਰ। ਇੱਕ ਪਾਸੇ ਨੌ ਨਿਹਾਲ ਦੇ ਵਿਆਹ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਨੇ ਲੋਕਾਂ ਨੂੰ ਦਾਨ ਦਿੱਤਾ ਸੀ, ਤੇ ਇਹਨਾਂ ਨੇ ਪਿੱਛੇ ਜੇ ਕੀ ਕੀਤਾ, ਇਸੇ ਵਿਆਹ ਦੇ ਚੱਲਦੇ ਦੌਰਾਨ ਹੀ ਜੀਓ ਨੇ ਰੇਟ ਵਧਾਤੇ ਤੇ 5000 ਕਰੋੜ ਰੁਪਈਆ ਜਿਹੜਾ ਖਰਚ ਆਇਆ ਨਾ ਵਿਆਹ ਤੇ, ਉਹਦਾ ਤੁਹਾਡੇ ਤੋਂ ਕੱਢ ਵੀ ਲਿਆ। ਤੁਹਾਡੀਆਂ ਜੁੱਤੀਆਂ ਤੁਹਾਡੇ ਸਿਰ ਮਾਰੀਆਂ ਗਈਆਂ। 155 ਰੁਪਏ ਵਾਲਾ ਜੀਓ ਦਾ ਪਲਾਨ 199 ਰੁਪਏ ਦਾ ਹੋ ਗਿਆ, 239 ਵਾਲਾ 299 ਰੁਪਏ ਦਾ ਹੋ ਗਿਆ ਤੇ 666 ਵਾਲਾ ਪਲਾਨ 799 ਦਾ ਹੋ ਗਿਆ। ਤੇ ਅਸੀਂ ਤਾੜੀਆਂ ਪਾਈ ਜਾਂਦੇ ਆ, ਗੂਠੇ ਚੱਕੀ ਜਾਂਦੇ ਆ, ਉਹਨੂੰ ਸ਼ੇਅਰ ਕਰੀ ਜਾਂਦੇ ਆ। ਮੈਂ ਕਹਿਣਾ ਜਿੰਨੇ ਕੁ ਉਹਨਾਂ ਨੇ ਵਿਆਹ ਤੇ ਲਾਏ ਉਦੋਂ ਵੱਧ ਤਾਂ ਤੁਹਾਡੇ ਤੋਂ ਕਮਾ ਲਏ ਸਿਰਫ ਆ ਪਿਛਲੇ ਕੀ ਆ 15 ਦਿਨਾਂ ਦੇ ਵਿੱਚ। ਸੋਚਣ ਵਾਲੀ ਗੱਲ ਆ, ਜੇ ਇਹਨਾਂ ਦੀ ਤੁਸੀਂ ਆਮਦਨ ਲਾਉਣੀ ਹੋਵੇ ਨਾ ਕਿ ਆਮਦਨ ਕਿੰਨੀ ਬਣਦੀ ਆ, ਜੀਓ ਦੀ ਪਿਛਲੇ 3 ਮਹੀਨਿਆਂ ਦੀ ਆਮਦਨ 5583 ਕਰੋੜ ਰੁਪਈਆ, ਕੱਲੀ ਮੋਬਾਈਲ ਕੰਪਨੀ ਦੀ ਆਮਦਨ। ਸਿਮ ਵੀ ਅਗਲਿਆਂ ਦੇ, ਡਾਟਾ ਵੀ ਅਗਲਿਆਂ ਦਾ, ਫੋਨ ਵੀ ਅਗਲਿਆਂ ਦੇ, ਤੇ ਆਪਾਂ ਐਵੇਂ ਚੌੜੇ ਹੋਏ ਫਿਰਦੇ ਆ ਯਾਰ। ਇਹ ਗੱਲਾਂ ਨੂੰ ਕੀ ਆ ਜ਼ਿਹਨ ਦੇ ਵਿੱਚ ਵੀ ਰੱਖਿਓ। ਤੇ ਦੂਜਾ ਜਿਹੜਾ ਕੰਪੈਰੀਜ਼ਨ ਕਰਦੇ ਆ, ਮੈਂ ਲੱਖ ਲਾਹਣਤ ਪਾਉਣਾ ਓਏ, ਸਾਡੇ ਕੀ ਆ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਨੌ ਨਿਹਾਲ ਦਾ ਕੰਪੈਰੀਜ਼ਨ ਕਰਨ ਲੱਗ ਗਏ। ਉਹਨਾਂ ਨੇ ਵੰਡਿਆ ਸੀ ਕਿੰਨਾ? 20 ਲੱਖ ਰੁਪਈਆ ਲੋਕਾਂ 'ਚ ਦਾਨ ਹੀ ਦਿੱਤਾ ਸੀ। ਤੇ 20 ਲੱਖ ਰੁਪਈਆ ਕਿੰਨਾ ਸੀ ਉਸ ਸਮੇਂ ਦਾ? 7 ਰੁਪਏ ਦਾ ਉਦੋਂ ਇੱਕ ਤੋਲਾ ਗੋਲਡ ਆ ਜਾਂਦਾ ਸੀ। ਅੱਜ ਤੋਲੇ ਦਾ ਰੇਟ ਦੇਖ ਲਓ। ਉਸ ਸਮੇਂ ਦਾ ਜਿਹੜਾ 1.5 ਰੁਪਏ ਦਾ ਮੁੱਲ ਸੀ, ਉਹ ਜਿਵੇਂ ਅੱਜ ਉਹਨਾਂ ਦੇ ਪਾਉਂਡ ਚੱਲਦੇ ਆ ਬ੍ਰਿਟਿਸ਼ਾਂ ਦੇ, 13 ਰੁਪਿਆਂ ਦੇ ਬਰਾਬਰ ਸੀ 1 ਰੁਪਈਆ ਸਾਡਾ ਉਹਨਾਂ ਦੇ। ਤੇ ਗੁਣਾ ਕੈਲਕੂਲੇਸ਼ਨ ਕਰਕੇ ਦੇਖ ਲਿਓ। ਤੇ ਉਹ ਸਾਰੇ ਪੈਸੇ ਕੀ ਆ ਦਾਨ ਦਿੱਤੇ ਗਏ ਸੀ। ਇੱਕ ਬੰਦਾ ਕੀ ਆ ਬੋਲ ਰਿਹਾ ਸੀ, ਕਹਿੰਦਾ ਜੀ 60 ਦੇਸ਼ਾਂ ਦੇ ਰਾਜੇ ਆਏ ਸੀ। ਓਏ ਆਜ਼ਾਦੀ ਵੇਲੇ ਵੀ ਸਾਡੇ 550 ਰਿਆਸਤਾਂ ਹੁੰਦੀਆਂ ਸੀ, ਕਿੱਡੀ ਕੁ ਗੱਲ ਆ ਯਾਰ ਇਹ। ਆਂਡੀ ਮੱਕੇ ਜਿਹੜੇ ਸੀਗੇ ਆਪਣੇ ਨੇਬਰ ਸੀਗੇ, ਨਾਭੇ ਦਾ ਰਾਜਾ ਹੋ ਗਿਆ, ਜੀਂਦ ਦਾ ਰਾਜਾ ਹੋ ਗਿਆ, ਪਟਿਆਲੇ ਵਾਲਾ ਰਾਜਾ ਹੋ ਗਿਆ, ਸਾਰੇ ਵਿਆਹਾਂ 'ਚ ਆਏ ਸੀ। ਉਹਨਾਂ ਨੂੰ ਦੇਸ਼ ਦੱਸੀ ਜਾਂਦੇ ਆ। ਮੈਂ ਕਹਿਣਾ ਵੀ ਤੁਸੀਂ ਇਹ ਦੇਖੋ, ਤੁਹਾਡੀ ਖੁਸ਼ੀ 'ਚ ਖੁਸ਼ ਹੋਣ ਵਾਲੇ ਲੋਕ ਕਿੰਨੇ ਆ। ਉਹਨਾਂ ਨੂੰ ਬੁਲਾਉਣਾ ਵਿਆਹ 'ਚ ਜ਼ਰੂਰੀ ਆ ਦਿਖਾਵੇ ਕਰਨ ਨਾਲੋਂ। ਮੈਂ ਕਹਿਣਾ ਤੁਹਾਡੇ ਸਕੇ ਕਈ ਰਿਸ਼ਤੇਦਾਰ ਵੀ ਤੁਹਾਡੇ ਤੇ ਰਾਜੀ ਨਹੀਂ ਹੁੰਦੇ, ਤੇ ਵਿਆਹ 'ਚ ਓਨੇ ਕੁ ਲੋਕ ਹੀ ਸ਼ਾਮਲ ਕਰਨੇ ਬਣਦੇ ਆ ਜਿਹੜੇ ਤੁਹਾਡੀ ਖੁਸ਼ੀ 'ਚ ਅਸਲੀਅਤ ਦੇ ਵਿੱਚ ਖੁਸ਼ ਹੁੰਦੇ ਆ, ਤੇ ਉਹ ਜ਼ਿਆਦਾਤਰ ਸਟੇਜ ਦੇ ਨੇੜੇ ਤੇੜੇ ਨੱਚ ਰਹੇ ਹੁੰਦੇ ਆ, ਉਹੀ ਲੋਕ ਖੁਸ਼ੀ 'ਚ ਖੁਸ਼ ਹੁੰਦੇ ਆ। ਬਾਕੀ ਫਾਰਮੈਲਿਟੀ ਕਰਨ ਆਉਂਦੇ ਆ ਜਾਂ ਜਿਹਦੇ ਵਿਆਹ 'ਚ ਸ਼ਗਨ ਦਿੱਤਾ ਉਹ ਸ਼ਗਨ ਵਿਚਾਰੇ, ਉਹ ਫਾਰਮੈਲਿਟੀ ਕੀ ਆ, ਸੇਕ ਮੋੜਨ ਆਉਂਦੇ ਆ। ਤੇ ਖੁਸ਼ੀ ਵਾਲੇ ਜਿੰਨੇ ਕੁ ਲੋਕ ਹੁੰਦੇ ਆ, ਜੇ ਓਨੇ ਕੁ ਲੋਕਾਂ ਨੂੰ ਇਕੱਠੇ ਕਰਕੇ ਅਸੀਂ ਵਿਆਹ ਨੂੰ ਸੈਲੀਬ੍ਰੇਟ ਕਰਨਾ ਹੋਵੇ ਤਾਂ ਤੁਸੀਂ ਆਪ ਦੇਖ ਸਕਦੇ ਹੋ ਕਿ ਮੈਂ ਕਹਿਣਾ ਵੀ ਕਿੰਨਾ ਕੁਝ ਬਚਤ ਵੀ ਹੋ ਸਕਦੀ ਆ ਤੇ ਕਰਜ਼ਾਈ ਹੋਣ ਤੋਂ ਵੀ ਬਚ ਸਕਦੇ ਆ। ਗੱਲ ਕਰਦਾ ਸੀ ਮੈਂ ਨੌਨਿਹਾਲ ਮਕੇ ਜਿਹੜਾ ਕੰਵਰ ਨੌਨਿਹਾਲ ਦੇ ਵਿਆਹ ਦੀ। ਹੁਣ 20 ਲੱਖ ਰੁਪਈਆ ਵੰਡਿਆ ਕਿਵੇਂ ਗਿਆ ਸੀ? ਅਟਾਰੀ ਮਕੇ ਸ਼ਾਮ ਸਿੰਘ ਅਟਾਰੀ ਜੀ ਦੀ ਬੇਟੀ ਨਾਲ ਮੈਰਿਜ ਹੁੰਦੀ ਆ, ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਦੀ, ਖੜਕ ਸਿੰਘ ਦੇ ਬੇਟੇ ਦੀ। ਤੇ ਜਦੋਂ ਕੀਤਾ ਜਾਂਦਾ ਵਿਆਹ, ਉਦੋਂ ਉੱਥੇ ਅਟਾਰੀ ਵਾਲਾ ਜਿਹੜਾ ਅੱਜ ਸਟੇਸ਼ਨ ਆ ਨਾ, ਉੱਥੇ ਖੁੱਲ੍ਹਾ ਗਰਾਊਂਡ ਬਣਾ ਕੇ 80 ਦਰਵਾਜ਼ੇ ਬਣਾਏ ਗਏ ਸੀ, ਜਿਨ੍ਹਾਂ ਵਿੱਚ ਦੀ ਲੋਕਾਂ ਨੂੰ ਲੰਘਾਇਆ ਗਿਆ ਸੀ ਤੇ ਲੋਕਾਂ ਦੇ ਕੇ ਦੁਆਰੇ ਵੀ ਬੰਦਾ ਐਂਟਰ ਨਾ ਕਰਕੇ ਲਵੇ। ਮੈਂ ਕਿਹਾ ਜਿਹੜਾ ਦਾਨ ਦਿੱਤਾ ਗਿਆ ਸੀ ਤੇ ਲੋਕਾਂ ਦੇ ਇੰਨਾ ਕੁ ਦਾਨ ਦਿੱਤਾ ਗਿਆ ਸੀ ਕਿ ਲੋਕਾਂ ਦੀ ਸਾਰੀ ਜਿੰਨੀ ਗਰੀਬੀ ਸੀ, ਠੀਕ ਆ, ਪਹਿਲੀ ਗੱਲ ਤਾਂ ਵੈਸੇ ਉਦੋਂ ਕੋਲੋਂ ਕੋਈ ਭੁੱਖਾ ਸੌਂਦਾ ਨਹੀਂ ਸੀ, ਪਰ ਜਿਹੜੇ ਲੋਕ ਲੋੜਵੰਦ ਸੀਗੇ, ਲਗਭਗ 5 ਲੱਖ ਬੰਦਾ ਵਿਆਹ ਤੇ ਆਇਆ ਸੀ। ਤੇ ਉਹ ਵੀ ਕੀ ਆ, ਕੌਣ ਸੀ? ਆਮ ਜਿਹੜੇ ਲੋਕ ਸੀ ਸਾਡੇ, ਉਹ 5 ਲੱਖ ਲੋਕ ਵਿਆਹ ਦੇ ਵਿੱਚ ਆਏ ਸੀਗੇ। ਤੇ ਇਹਨਾਂ ਦੇ ਵਿਆਹ ਦੇ ਵਿੱਚ ਕੌਣ ਆਇਆ ਸੀ? 2000 ਬੰਦੇ ਆਏ ਸੀ। ਉਹੀ ਬੰਦੇ ਜਿਹੜੇ ਲੁਟੇਰੇ ਨੇ, ਜਿਹੜੇ ਮੁਲਕ ਨੂੰ ਲੁੱਟਣ ਵਾਲੇ ਨੇ ਤੇ ਜਿਹੜੇ ਕੀ ਆ ਤੁਹਾਨੂੰ ਗਲਤ ਰਾਹ ਪਾਉਂਦੇ ਆ, ਜਿਹੜੇ ਅਸੀਂ ਐਕਟਰ ਦਾ ਆਂਦੇ, ਜਿਹੜੇ ਸਾਡੇ ਅੱਜ ਰੋਲ ਮਾਡਲ ਬਣੇ ਵੇ ਆ, ਅਗਲੇ ਨੇ ਵੇਟਰ ਬਣਾ ਕੇ ਖੜਾਏ ਸੀ, ਉਹਨਾਂ ਦੀ ਔਕਾਤ ਦੱਸੀ ਸੀ ਤੇ ਸਾਡੇ ਉਹ ਰੋਲ ਮਾਡਲ ਨੇ। ਸਾਨੂੰ ਉਹ ਤੰਬਾਕੂ ਪੀਣ ਨੂੰ ਵੀ ਕਹਿੰਦੇ ਆ, ਸਿਗਰਟਾਂ ਪੀਣ ਨੂੰ ਵੀ ਕਹਿੰਦੇ ਆ, ਸ਼ਰਾਬ ਪੀਣ ਨੂੰ ਵੀ ਕਹਿੰਦੇ ਆ। ਤੇ ਇਹ ਕੀ ਆ, ਥੋੜ੍ਹੀ ਮੋਟੀ ਕੀ ਆ ਸਾਨੂੰ ਸਮਝ ਤੋਂ ਲੈਣਾ ਪਊ। ਇਖਲਾਕ ਕੀ ਸੀ? ਮਹਾਰਾਜਾ ਰਣਜੀਤ ਸਿੰਘ ਨੇ ਸਭ ਤੋਂ ਪਹਿਲਾਂ ਕੀ ਆ, ਦਰਬਾਰ ਸਾਹਿਬ ਮੱਥਾ ਟੇਕ ਕੇ ਉਸ ਤੋਂ ਬਾਅਦ ਫਿਰ ਕੀ ਆ, ਉਹ ਬਰਾਤ ਲੈ ਕੇ ਤੁਰਦੇ ਆ। ਤੇ ਇਹਨਾਂ ਦੇ ਵਿਆਹ ਦੇ ਵਿੱਚ ਤੁਸੀਂ ਕਿਹੜੀ ਮੈਂ ਕਿਹਾ ਸੱਭਿਅਤਾ ਦੇਖ ਲਈ, ਮੈਨੂੰ ਇਹ ਦੱਸ ਦਿਓ। ਡਰੈਸਾਂ ਕੀ ਸੀ ਇਹਨਾਂ ਦੇ ਵਿਆਹਾਂ ਦੇ ਵਿੱਚ? ਅੰਬਾਨੀਆਂ ਦੇ ਵਿਆਹ 'ਚ ਹੰਕਾਰ ਦੀਂਹਦਾ ਸੀ ਪੈਸੇ ਦਾ, ਤੇ ਉਸ ਵਿਆਹ ਦੇ ਵਿੱਚ ਕੀ ਦੀਂਹਦਾ ਸੀ? ਦਿਆਨਤਾ ਦੀਂਹਦੀ ਸੀ। ਜਿਹੜਾ ਦਾਨ ਦਿੱਤਾ ਗਿਆ ਸੀ ਉਹ ਦੀਂਹਦਾ ਸੀ। ਲਗਭਗ ਜਿੰਨੇ ਬਰਾਤੀ ਗਏ ਸੀ ਸਾਰੇ ਹਾਥੀਆਂ ਤੇ ਬੈਠ ਕੇ ਗਏ ਸੀ। 2-2 ਹਜ਼ਾਰ ਕੀ ਆ ਲਗਭਗ ਸਿੱਕੇ ਹਰੇਕ ਬਰਾਤੀ ਨੂੰ ਕੀ ਆ ਗੁਥਲੀਆਂ ਦਿੱਤੀਆਂ ਗਈਆਂ, ਤੇ ਜਿਹੜਾ ਵੀ ਲੋੜਵੰਦ ਰਾਹ ਦੇ ਵਿੱਚ ਮਾ ਕੇ ਸੀਗਾ ਸਭ ਨੂੰ ਕੀ ਆ ਉੱਥੇ ਪੈਸੇ ਵੰਡੇ ਗਏ ਸੀ। 12 ਕਿਲੋਮੀਟਰ ਦਾ ਰਸਤਾ ਸੀ ਜਿਹੜੇ ਦੇ ਉੱਤੇ ਕੀ ਆ ਪੂਰਾ ਦਾਨ ਦਿੱਤਾ ਗਿਆ ਸੀ। ਤੇ ਅਸੀਂ ਕੀ ਆ ਉਹਦਾ ਕੰਪੈਰੀਜ਼ਨ ਕੀ ਆ ਇਹਨਾਂ ਮੈਂ ਕਿ ਜਿਹੜੇ ਖੁਦਗਰਜ ਬੰਦੇ ਆ ਜਿਨ੍ਹਾਂ ਨੇ ਮੁਲਕ ਨੂੰ ਲੁੱਟਿਆ। ਹੁਣ ਇੱਕ ਪਾਸੇ ਦਾਨੀ ਸੀਗੇ, ਇੱਕ ਪਾਸੇ ਲੋਕਾਂ ਨੂੰ ਲੁੱਟਣ ਵਾਲੇ ਸੀ, ਉਹਦੇ ਨਾਲ ਕੰਪੈਰੀਜ਼ਨ ਕਾਹਦਾ ਯਾਰ ਸਾਡਾ? ਮਹਾਰਾਜੇ ਦਾ ਕਰੀ ਜਾਂਦੇ ਆ, ਜਿਹੜਾ ਸਾਡਾ ਕੀ ਆ ਸਿੱਖ ਰਾਜ ਦਾ ਇੱਕ ਸਿੰਬਲ ਸੀ, ਮਾ ਕਿ ਸਾਡਾ ਸਿੱਖ ਰਾਜ ਜਿਹੜਾ ਅਸੀਂ ਕੀ ਆ ਗੁਣ ਗਾਉਣੇ ਅੱਜ ਤੱਕ ਗਾਉਣੇ ਆ, ਉਹਦਾ ਕੰਪੈਰੀਜ਼ਨ ਅੰਬਾਨੀਆਂ ਦੇ ਰਾਜ ਨਾਲ ਨਾ ਕਰੋ। ਰਾਜ ਇਹਨਾਂ ਦਾ ਹੀ ਆ, ਅੱਜ ਰਾਜ ਇਹੀ ਨੇ, ਕਿਉਂਕਿ ਸਿਆਸਤ ਇਹਨਾਂ ਦੀਆਂ ਕਠਪੁਤਲੀਆਂ ਨੇ, ਇਹਨਾਂ ਦੀਆਂ ਉਂਗਲਾਂ ਤੇ ਨੱਚਦੀ ਆ ਸਾਰੇ। ਮੋਦੀ ਵਰਗੇ ਲਾ ਲਓ, ਹੋਰ ਪਾਰਟੀਆਂ ਵੀ ਲਾ ਲਓ। ਬਾਕੀ ਨਚਾਰ ਵੀ ਜਿਹੜੇ ਅਸੀਂ ਦੇਖੇ ਆ ਵਿਆਹਾਂ ਦੇ ਵਿੱਚ, ਜਿਹੜੇ ਨਚਾਰ ਆਏ ਸੀ ਉਹ ਤੁਸੀਂ ਬਿਹਤਰ ਜਾਣਦੇ ਹੋ, ਉਹਨਾਂ ਨੂੰ ਰੋਲ ਮਾਡਲ ਬਣਾਉਣਾ ਛੱਡਣਾ ਪਊਗਾ। ਤੇ ਜੇ ਇਹਨਾਂ ਗੱਲਾਂ ਨਾਲ ਸਹਿਮਤ ਹੋ, ਸਾਰੇ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਇਹਨਾਂ ਗੱਲਾਂ ਵੱਲ ਧਿਆਨ ਜ਼ਰੂਰ ਦਿਓ। ਤੇ ਅਸਲ ਜਿਹੜਾ ਕਲਚਰ ਸੀ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਦੇ ਵਿਆਹ ਦੇ ਵਿੱਚ ਸਾਨੂੰ ਸ਼ੌਕਤ ਜਿਹੜੀ ਦਿਖਾਈ ਗਈ ਸੀ, ਇਹਨਾਂ ਦੇ ਵਿਆਹਾਂ ਦੇ ਵਿੱਚ ਅੱਧ ਨੰਗੇ ਕੱਪੜੇ ਪਾ ਕੇ ਕੀ ਆ ਜਿਹੜੇ ਨਚਾਰ ਨੱਚ ਰਹੇ ਸੀ, ਕਿਹੜਾ ਕਲਚਰ ਸੀ? ਭਾਵੇਂ ਇਹ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਆ, ਕਿੱਥੇ ਇਹਨਾਂ ਨੇ ਆਪਦਾ ਧਰਮ ਦਿਖਾਇਆ? ਤੇ ਦੂਜੇ ਪਾਸੇ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਦੇ ਵਿਆਹ ਦੇ ਵਿੱਚ ਉੱਥੇ ਨੇਜੇਬਾਜ਼ੀ ਹੋਈ ਸੀ, ਉੱਥੇ ਗੱਤਕਾ ਹੋਇਆ ਸੀ, ਉੱਥੇ ਜਿਹੜੇ ਕਲਾਕਾਰ ਸੀਗੇ ਸਾਡੇ ਪੂਰੇ ਮੁਲਕ ਦੇ ਵਿੱਚੋਂ ਦੂਰੋਂ ਦੂਰੋਂ ਲੋਕਾਂ ਨੇ ਆ ਕੇ ਆਪਦੀਆਂ ਨਮਾਇਸ਼ਾਂ ਲਾਈਆਂ ਸੀ, ਜਿਹੜਾ ਕੀ ਹੈ ਕਲਾਕ੍ਰਿਤੀਆਂ ਤਿਆਰ ਕੀਤੀਆਂ ਸੀ, ਆਪਦਾ ਕਲਚਰ ਪੇਸ਼ ਕੀਤਾ ਸੀ। ਇਹਨਾਂ ਨਾਲ ਮੁਕਾਬਲਾ ਕਰਨ ਨੂੰ ਰਹਿਣ ਦਿਆ ਕਰੀਏ। ਪਰ ਹਾਂ, ਚੰਗੀ ਚੀਜ਼ ਜਿਹੜੀ ਸਿੱਖਣ ਵਾਲੀ ਆ, ਇਹਨਾਂ ਨੇ ਤੁਹਾਡੇ ਕੰਨੀ ਜਿਹੜਾ ਕੀ ਆ ਹੁਣ ਦਿਖਾਵਾ ਕੀਤਾ ਨਾ, ਇਹ ਦਿਖਾਵੇ ਦੇ ਵਿੱਚ ਕਿਤੇ ਅੱਡੀਆਂ ਚੱਕ ਕੇ ਫਾਹੇ ਨਾ ਲੱਗੇ। ਮੈਂ ਤਾਂ ਹੀ ਕੀ ਆ ਦੁਬਾਰੇ ਵੀ ਮੈਂ ਤਾਂ ਹੀ ਕੰਪੈਰੀਜ਼ਨ ਤੁਹਾਨੂੰ ਦੱਸ ਰਿਹਾ। ਅਗਲਿਆਂ ਦੀ ਆਮਦਨ 10 ਲੱਖ ਕਰੋੜ ਆ, ਉਹਦੇ ਚੋਂ 0.5% ਖਰਚ ਕਰਦੇ ਆ ਵਿਆਹ ਤੇ, ਤੇ ਤੁਸੀਂ ਆਪਦੀ ਵਰਥ ਜੋੜ ਲਿਓ, ਤੁਹਾਡੇ ਕੋਲੇ ਕਿੰਨੀ ਜ਼ਮੀਨ ਜਾਇਦਾਦ ਆ, ਉਹਦਾ 0.5% ਵਿਆਹ ਤੇ ਲਾਇਆ ਕਰੋ ਜੇ ਅੰਬਾਨੀਆਂ ਦੀ ਰੀਸ ਕਰਨੀ ਆ, ਠੀਕ ਹੈ? ਤੇ ਨਹੀਂ ਫਿਰ ਕੀ ਅੱਡੀਆਂ ਚੱਕ ਕੇ ਫਾਹਾ ਲਾਉਂਗੇ ਤਾਂ ਅੜੀਓ ਮਰੋਗੇ। ਤੇ ਬਾਕੀ ਜਿਹੜੀ ਮੀਡੀਆ ਨੇ ਸ਼ਰਮ ਲਾਹੀ ਆ, ਆ ਮੀਡੀਆ ਪਿਛਲੇ 10 ਦਿਨਾਂ ਦਾ ਅੰਬਾਨੀ ਅੰਬਾਨੀ ਕਿਉਂ ਕਰੀ ਜਾਂਦਾ? ਕਿਉਂਕਿ ਨੈਸ਼ਨਲ ਮੀਡੀਆ ਦੇ ਅੱਧ ਤੋਂ ਵੱਧ ਚੈਨਲ ਅੰਬਾਨੀਆਂ ਦੇ ਆਪਦੇ ਆ। ਤੇ ਦੂਜੀ ਗੱਲ, ਪੈਸੇ ਚ ਅਗਲੇ ਨੇ ਇਹ ਵੀ ਦੱਸਿਆ, ਉਹਨਾਂ ਨੇ ਦਰਸਾਇਆ ਕਿ ਪੈਸੇ ਨਾਲ ਹਰ ਚੀਜ਼ ਮੁੱਲ ਲਈ ਜਾ ਸਕਦੀ ਆ, ਪਰ ਇੱਕ ਚੀਜ਼ ਨਹੀਂ ਮੁੱਲ ਲਈ ਜਾ ਸਕਦੀ, ਉਹ ਕੁਦਰਤ ਦੀ ਕੀ ਆ, ਸਿਹਤ ਆ। ਉਹ ਤੁਰਲ ਮੁਰਲ ਜੇ ਜਵਾਕ ਵਾਸਤੇ ਕਹੇ ਜੀ ਮੈਂ ਕਿ ਉਹਨਾਂ ਨੇ ਕੀ ਆ ਲੜਕੀ ਦੇਖੀ ਆ, ਤੇ ਮੈਂ ਕਹਿੰਦਾ ਲੜਕੀਆਂ ਵਾਲਿਆਂ ਨੇ ਕੀ ਦੇਖਿਆ, ਮੈਨੂੰ ਇਹ ਗੱਲ ਸਮਝ ਨਹੀਂ, ਕਿਉਂਕਿ ਉਹਨਾਂ ਕੋਲੇ ਵੀ ਕੋਈ ਪੈਸੇ ਦੀ ਘਾਟ ਨਹੀਂ ਹੈ। ਅਸੀਂ ਪਹਿਲਾਂ ਵਰ ਦੇਖਦੇ ਆ, ਫਿਰ ਕੀ ਆ ਘਰ ਦੇਖਦੇ ਆ, ਪਰ ਇੱਥੇ ਪਹਿਲਾਂ ਘਰ ਦੇਖਿਆ ਜਾਂਦਾ, ਠੀਕ ਹੈ? ਇਸ ਗੱਲ ਤੋਂ ਗੁਰੇਜ਼ ਜ਼ਰੂਰ ਕਰਿਓ, ਵਰ ਦੇਖਣਾ ਜ਼ਰੂਰੀ ਆ, ਠੀਕ ਹੈ? ਹੁਣ ਮੈਂ ਕਿ ਜਿਹੜੇ ਢੰਗ ਨਾਲ ਕੀ ਉਹ ਨੱਚ ਰਿਹਾ, ਜਿਹੜੀ ਮੈਂ ਕਿ ਬਿਮਾਰੀ ਕੀ ਉਹਨੂੰ ਹੈਗੀ ਆ, ਪਰ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਕਿ ਪੈਸੇ ਨਾਲ ਸਿਹਤ ਮੁੱਲ ਨਹੀਂ ਲਈ ਜਾਂਦੀ ਤੇ ਕਿਰਦਾਰ ਮੁੱਲ ਨਹੀਂ ਲਏ ਜਾ ਸਕਦੇ। ਇਸ ਕਰਕੇ ਆਪਣੇ ਬੱਚਿਆਂ ਦਾ ਵਿਆਹ ਕਰਨ ਵੇਲੇ ਸਭ ਤੋਂ ਪਹਿਲਾਂ ਵਰ ਦੇਖੋ ਤੇ ਫੇਰ ਘਰ ਦੇਖੋ। ਨਹੀਂ ਫਿਰ ਕੀ ਅੱਜ ਕੱਲ ਕੁੜੀਆਂ ਦੇ ਜਿਹੜੇ ਤਲਾਕ ਹੋਈ ਜਾਂਦੇ ਆ, ਘਰ ਉਜੜੀ ਜਾਂਦੇ ਆ, ਉਹਦੇ ਸਭ ਤੋਂ ਵੱਡੇ ਕਾਰਨ ਇਹ ਆ ਕਿ ਅਸੀਂ ਘਰ ਦੇਖ ਲੈਂਦੇ ਆ। ਤੇ ਇਹੀ ਚੀਜ਼ ਇਸ ਵਿਆਹ ਦੇ ਵਿੱਚ ਵੀ ਦਿਸੀ ਆ। ਦੂਜਾ ਪਰਿਵਾਰ ਕੋਈ ਮਾੜਾ ਨਹੀਂ ਹੈ, ਬਹੁਤ ਰਿਚ ਫੈਮਿਲੀ ਆ, ਪਰ ਉਹਨਾਂ ਨੇ ਜਿਹੜੇ ਮੁੰਡੇ ਨੂੰ ਰਿਸ਼ਤਾ ਕੀਤਾ ਉਹ ਵੀ ਆਪਾਂ ਦੇਖ ਸਕਦੇ ਆ। ਠੀਕ ਆ, ਕਮੈਂਟ ਕਰਨਾ ਤਾਂ ਨਹੀਂ ਬਣਦਾ, ਪਰ ਅਸੀਂ ਜਾਣਦੇ ਆ, ਠੀਕ ਹੈ, ਕਿ ਕਿਸ ਤਰੀਕੇ ਨਾਲ ਉਹ ਵਿਆਹ ਹੋਇਆ ਤੇ ਉਹ ਵਿਆਹ ਦੇ ਵਿੱਚ ਮੈਂ ਕਿ ਕੀ ਸਾਰਾ ਸਿਸਟਮ ਚੱਲਿਆ, ਉਹ ਸਾਰੇ ਤੋਂ ਤੁਸੀਂ ਬਿਹਤਰ ਜਾਣੂ ਹੋ। ਤੇ ਬਾਕੀ ਮੀਡੀਆ ਦੀ ਨਲਾਇਕੀ ਆ, ਜਿਹੜਾ ਮੀਡੀਆ ਅੱਜ ਵੀ ਇਸ ਚੀਜ਼ ਨੂੰ ਪ੍ਰਮੋਟ ਕਰ ਰਿਹਾ, ਰੀਲਾਂ ਦਿਖਾਈਆਂ ਜਾ ਰਹੀਆਂ ਨੇ, ਉਹਦਾ ਅਸਲੀਅਤ ਜਿਹੜਾ ਇਹ ਪੱਖ ਆ, ਜੇ ਇਹ ਪੱਖ ਤੁਸੀਂ ਚਾਹੁੰਦੇ ਹੋ ਕਿ ਹਾਂ ਲੋਕ ਸਮਝਣ ਤੇ ਲੋਕ ਜਾਣਨ, ਤਾਂ ਇਸ ਪੱਖ ਨੂੰ ਸ਼ੇਅਰ ਜ਼ਰੂਰ ਕਰਿਓ। ਇੰਨੀਆਂ ਕੁ ਬੇਨਤੀਆਂ ਕਰਦਾ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ